ਹਜੇ ਗੋਹੇ ਸਿੱਟੀ ਜਾਂਦੇ ਹੋ? ਉਹ ਭਾਵਾਂ ਨੇ ਉਹ ਬਸ ਛੱਡਤਾ, ਹੁਣ ਤਾਂ ਇੱਕ ਬੱਠਾ ਰਹਿ ਗਿਆ। ਤੇ ਮਨ ਤਾਂ ਵਾਲੀ ਭੁੱਖ ਲੱਗੀ ਆ, ਚੱਲੀ ਨਹੀਂ ਜਾਂਦੀ। ਨਾਲੇ ਤੁਸੀਂ ਹੁਣ ਤਾਂ ਜਮੀਂ ਟੱਕਾ ਦੂਰਾ ਨਹੀਂ ਕਰਦੇ। ਉਧਰ ਹੋ ਦੇਖੋ ਵੀਰ ਜੀ। ਓਏ ਉਹਨੇ ਕੀ ਕਰਤਾ? ਉਹ ਤਾਂ ਤੜਕੇ ਦਾ ਗੋਹਾ ਕੂੜਾ ਸੱਟ ਕੇ, ਸਿੰਮੂ ਨੂੰ ਰੋਟੀਆਂ ਪਕਾ ਕੇ, ਕੱਪੜੇ ਧੋ ਕੇ ਕਦੋਂ ਦਾ ਕੋਠੇ ਤੇ ਸੁੱਕਣ ਵੀ ਪਾ ਗਿਆ। ਭਾਵਾਂ ਨੇ, ਤੂੰ ਤਾਂ ਮੇਰੀਆਂ ਹਮੇਸ਼ਾ ਬੁਰਾਈਆਂ ਕਰਦੀ ਰਹਿੰਦੀ ਆ। ਓਏ ਕਦੇ ਤੂੰ ਮੇਰੀਆਂ ਸਿਫਤਾਂ ਹੀ ਕਰਦਾ ਕਰ, ਮੈਂ ਕੰਮ ਦੁੱਗਣਾ ਨਹੀਂ ਚੌਗਣਾ ਕਰਾਂ। ਆਈਆਂ ਹੈਗੀਆਂ ਫੇਰ ਹੀ ਕਰਦੀਆਂ, ਮੇਰਾ ਕੀ ਜੀ ਕਰਦਾ। ਭਾਵਾਂ ਉਹ ਜਿਹੜੀ ਕੋਲੇ ਚੀਜ਼ ਹੁੰਦੀ ਆ ਉਹ ਹਮੇਸ਼ਾ ਮਾੜੀ ਦਿਖਦੀ ਆ, ਜਦੋਂ ਕੋਲੋਂ ਖੋ ਜਾਂਦੀ ਆ ਉਦੋਂ ਉਹਦੀ ਯਾਦ ਆਉਂਦੀ ਆ। ਤੇ ਥਾਲੀ 'ਚ ਲੱਡੂ ਵੱਡਾ ਦਿਖਦਾ ਰਹਿੰਦਾ। ਵੇ ਵੱਡਾ ਹੁੰਦਾ ਫੇਰ ਹੀ ਦਿਖਦਾਗਾ। ਤੁਸੀਂ ਛੱਡ, ਤੁਸੀਂ ਵੀ ਕਦੇ ਕਦੇ ਸਿੰਮੋ ਦੀਦੀ ਦੀਆਂ ਤਾਰੀਫਾਂ ਕਰਦੇ ਹੁੰਨੇ ਹੋ। ਓਹੋ।